ਅਲਬਰਟਾ ਦੇ ਸਿੱਖਿਆ ਮੰਤਰੀ ਡੈਮੀਟੀਓਸ ਨਿਕੋਲੇਡਿਸ ਨੇ ਕਿਹਾ ਕਿ ਉਹਨਾਂ ਖਿਲਾਫ ਚਲਾਈ ਗਈ ਰੀਕਾਲ ਪਟੀਸ਼ਨ ਜਿਹੜੀ ਕਿ ਨਾਕਾਮ ਰਹੀ ਹੈ ਤੇ ਸਰਕਾਰ ਅਤੇ ਉਸ ਦੀਆਂ ਜਿਹੜੀਆਂ ਨੀਤੀਆਂ ਨੇ ਲੋਕਾਂ ਦੇ ਵੱਲੋਂ ਭਰੋਸੇ ਦੀ ਵੋਟ ਕੀਤੀ ਹੈ। ਦੱਸ ਦਈਏ ਕਿ ਨਿਕੋਲੇਡਿਸ ਨੇ ਸੋਸ਼ਲ ਮੀਡੀਆ ਤੇ ਜਾਰੀ ਇੱਕ ਪੱਤਰ ਦੇ ਵਿੱਚ ਕਿਹਾ ਕਿ ਪਟੀਸ਼ਨ ਦੇ ਨਤੀਜੇ ਦੇ ਨਾਲ ਸਾਬਿਤ ਹੁੰਦਾ ਹੈ ਕਿ ਸਰਕਾਰ ਸਹੀ ਦਿਸ਼ਾ ਵਿੱਚ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਉਹ ਹੁਣ ਉਤਸ਼ਾਹ ਦੇ ਨਾਲ ਕੰਮ ਜਾਰੀ ਰੱਖਣਗੇ। ਉਹਨਾਂ ਲਿਖਿਆ, ਮੈਂ ਇਸ ਨਤੀਜੇ ਤੇ ਜਿਹੜੀ ਕਿ ਕੈਲਗਰੀ ਬੋ ਦੇ ਲੋਕਾਂ ਦਾ ਵੱਲੋਂ ਸਰਕਾਰ ਦੀ ਦਿਸ਼ਾ ਨਾਲ ਮਜ਼ਬੂਤ ਭਰੋਸਾ ਸਮਝਦਾ ਹਾਂ। ਨਿਕੋਲੇਡਿਸ 2025 ਦੇ ਅਖੀਰਲੇ ਮਹੀਨੇ ਵਿੱਚ ਰੀਕਾਲ ਪਟੀਸ਼ਨ ਦਾ ਸਾਹਮਣਾ ਕਰਨ ਵਾਲੇ ਅਲਬਰਟਾ ਦੇ ਪਹਿਲੇ ਵਿਧਾਇਕ ਸਨ। ਉਹਨਾਂ ਨੂੰ ਹਟਾਉਣ ਦੀ ਚਲਾਈ ਗਈ ਪਟੀਸ਼ਨ ਦੇ ਵਿੱਚ ਕਰੀਬ 16,000 ਦਸਤਖਤ ਦੀ ਲੋੜ ਸੀ, ਪਰ ਸਿਰਫ 40% ਤੋਂ ਥੋੜੇ ਜ਼ਿਆਦਾ ਦਸਤਖਤ ਇਕੱਠੇ ਹੋਏ ਤੇ ਪਟੀਸ਼ਨ ਸ਼ੁਰੂ ਕਰਨ ਲਈ ਜੌਨੀ ਯੈਕਿਮਸ ਨੇ ਭਾਵੇਂ ਇੱਕ ਪਟੀਸ਼ਨ ਅਸਫਲ ਰਹੀ, ਪਰ ਇਸ ਦੇ ਨਾਲ ਸਾਫ਼ ਹੁੰਦਾ ਹੈ ਕਿ ਹਜ਼ਾਰਾਂ ਲੋਕ ਨੇ ਜਿਹੜੇ ਇਹਨਾਂ ਤੋਂ ਨਾਖੁਸ਼ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਜਿਹੜੀ ਇਹ ਮੰਤਰੀ ਨੇ ਆਪਣੀ ਜ਼ਿੰਮੇਵਾਰੀ ਠੀਕ ਤਰ੍ਹਾਂ ਨਹੀਂ ਨਿਭਾ ਰਹੇ ਤੇ ਫਿਲਹਾਲ 25 ਹੋਰ ਰੀਕਾਲ ਪਟੀਸ਼ਨ ਦਸਤਖਤ ਇਕੱਠੇ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਕਾਫੀ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਚੱਲਦੀਆਂ ਆ ਰਹੀਆਂ ਨੇ, ਜਿਨ੍ਹਾਂ ਵੱਲੋਂ ਪ੍ਰੀਮੀਅਰ ਖੁਦ ਵੀ ਸ਼ਾਮਿਲ ਨੇ। ਸਿਰਫ ਦੋ ਪਟੀਸ਼ਨਾਂ ਵਿਰੋਧ ਐਨਡੀਪੀ ਦੇ ਮੈਂਬਰ ਖਿਲਾਫ ਨੇ। ਕਈ ਪਟੀਸ਼ਨਰਾਂ ਨੇ ਕਿਹਾ ਕਿ ਉਹ ਸਰਕਾਰ ਵੱਲੋਂ ਅਕਤੂਬਰ ਦੇ ਅਖੀਰ ਦੇ ਵਿੱਚ ਅਧਿਕਾਰੀਆਂ ਦੇ ਸੂਬਾ ਪੱਧਰੀ ਜਿਹੜੀ ਕਿ ਹੜਕੰਪ ਰੋਕਣ ਦੀ ਜਿਹੜੀ ਕਿ ਨੋਟਬੰਦੀ ਕਰਨਗੇ। ਤੇ ਹੁਣ ਦੱਸ ਦਈਏ ਕਿ ਸਰਕਾਰ ਨੇ ਅਧਿਕਾਰੀਆਂ ਨੂੰ ਸਮਝੌਤਾ ਵੀ ਲਾਗੂ ਕਰ ਦਿੱਤਾ ਹੈ ਤੇ ਇਸ ਦੇ ਨਾਲ ਹੀ ਹੋਰ ਜਿਹੜੀਆਂ ਕਈ ਚੀਜ਼ਾਂ ਹੋ ਰਹੀਆਂ। ਇਸੇ ਦਿਨ ਅਲਬਰਟਾ ਦੇ ਟੀਚਰਜ਼ ਐਸੋਸੀਏਸ਼ਨ ਨੇ 5700 ਅਧਿਕਾਰੀਆਂ ਤੇ ਸਕੂਲਾਂ ਲੀਡਰਾਂ ਦੇ ਸਰਵੇ ਜਿਹੜਾ ਜਾਰੀ ਕੀਤਾ ਹੈ। ਸਰਵੇ ਮੁਤਾਬਿਕ ਵੱਡੀ ਗਿਣਤੀ ਵਿੱਚ ਅਧਿਕਾਰੀ ਜਿਹੜੇ ਕਿ ਕਲਾਸਰੂਮ ਦੀਆਂ ਹਾਲਾਤਾਂ ਕਾਰਨ ਤਣਾਅ ਵਿੱਚ ਰਹਿ ਰਹੇ ਨੇ ਅਤੇ ਭਵਿੱਖ ਬਾਰੇ ਨਿਰਾਸ਼ ਨੇ। 90% ਤੋਂ ਵੱਧ ਅਧਿਆਪਕਾਂ ਨੇ ਆਪਣਾ ਜਿਹੜਾ ਕਿ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਨੂੰ ਮੁੜ ਕੰਮ ਤੇ ਵਾਪਸ ਭੇਜਣ ਇੱਕ ਵੱਡੀ ਸਮੱਸਿਆ ਸੀ। ਕਈ ਅਧਿਆਪਕਾਂ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਜਿਹੜਾ ਕਿ ਬੇਇੱਜ਼ਤ ਅਤੇ ਬੇਅਸਰ ਮਹਿਸੂਸ ਕਰ ਰਹੇ ਨੇ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਦੇ ਪ੍ਰਧਾਨ ਜੈਸਮ ਸੀਲਿੰਗ ਨੇ ਕਿਹਾ ਕਿ ਜਿਹੜੀ ਕਿ ਇਹ ਅਸਹਿਨੀਯ ਕੰਮਕਾਜ ਦੇ ਮਾਹੌਲ ਦੇ ਅਧਿਆਪਕਾਂ ਨੂੰ ਜਿਹੜੇ ਕਿ ਮਾਨਸਿਕ ਸਿਹਤ ਅਤੇ ਉਹਨਾਂ ਦੇ ਹਾਲਾਤ ਨੂੰ ਵੀ ਗੰਭੀਰ ਨੁਕਸਾਨ ਪਹੁੰਚਾਇਆ। ਸਰਕਾਰ ਵੱਲੋਂ ਜਵਾਬ ਵਿੱਚ ਕਿਹਾ ਗਿਆ ਕਿ ਸਿੱਖਿਆ ਖੇਤਰ ਵਿੱਚ ਜਿਹੜੇ ਕਿ ਅਰਬਾਂ ਡਾਲਰ ਨਿਵੇਸ਼ ਕੀਤੇ ਜਾ ਰਹੇ ਨੇ ਅਤੇ 3000 ਤੋਂ ਵੱਧ ਅਧਿਆਪਕ ਅਤੇ 1500 ਐਸੋਸੀਏਸ਼ਨ ਅਸਿਸਟੈਂਟ ਭਰਤੀ ਕੀਤੇ ਜਾਣਗੇ, ਜਿਸ ਦੇ ਨਾਲ ਕੰਮ ਦਾ ਬੋਝ ਜਿਹੜਾ ਉਹ ਘਟ ਜਾਵੇਗਾ ਤੇ ਇਸ ਦੇ ਨਾਲ ਹੋਰ ਵੀ ਕਈ ਕਦਮ ਚੁੱਕੇ ਜਾ ਰਹੇ ਨੇ। ਤੇ ਨਿਕੋਲਿਡਿਸ ਨੇ ਕਿਹਾ ਕਿ ਘੱਟ ਹਿੱਸੇਦਾਰ ਕਰਨ ਦੇ ਨਾਲ ਜਿਹੜੀ ਕਿ ਮੁਹਿੰਮ ਫਜ਼ੂਲ ਕਵਾਇਦ ਸਾਬਤ ਹੁੰਦੀ ਹੈ, ਪਰ ਉਹਨਾਂ ਨੇ ਕਿਹਾ ਕਿ ਉਹ ਹਰ ਵੋਟ ਦੇ ਜਿਹੜਾ ਕਿ ਆਵਾਜ਼ ਸੁਣਨ ਲਈ ਤਿਆਰ ਨੇ। ਕੈਨੇਡਾ ਦੇ ਕਾਨੂੰਨ ਮੁਤਾਬਕ ਜਿਹੜੀ ਰੀਕਾਲ ਪਟੀਸ਼ਨ ਲਈ 3 ਮਹੀਨੇ ਵਿੱਚ ਪਿਛਲੀ ਚੋਣਾਂ ਦੀ ਪਾਈ ਗਈ ਵੋਟਾਂ ਤੇ 60% ਦੇ ਜਿਹੜੇ ਬਰਾਬਰ ਦਸਤਖਤ ਇਕੱਠੇ ਕਰਨੇ ਲਾਜ਼ਮੀ ਹੁੰਦੇ ਨੇ, ਪਰ ਜੋ ਪਟੀਸ਼ਨ ਕਾਮਯਾਬ ਹੋ ਜਾਵੇ ਤਾਂ ਹਲਕੇ ਦੇ ਵਿੱਚ VOTING ਜਿਹੜੀ ਕਾਰਵਾਈ ਫੈਸਲਾ ਕੀਤਾ ਜਾਂਦਾ ਹੈ ਕਿ ਮੈਂਬਰ ਆਪਣੀ ਸੀਟ ਰੱਖ ਸਕਦਾ ਹੈ ਜਾਂ ਫਿਰ ਨਹੀਂ।